Online Title Award.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਚੀਫ ਬਿਊਰੋ ਪੰਜਾਬ ਅਕਸ਼ news ਤੇ ਗੱਲ ਪੰਜਾਬ ਦੀ। ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸੰਸਾਰ ਭਰ ਦੇ ਵਿੱਚ ਦੋਸਤੋ, ਹਰੇਕ ਵਿਅਕਤੀ ਨੂੰ ਜਿਹੜੀ ਬੋਲਣ ਦੀ ਆਜ਼ਾਦੀ, ਜਿਹਨੂੰ ਆਪਾਂ ਪ੍ਰੈਸ ਦੀ ਆਜ਼ਾਦੀ ਵਜੋਂ ਜਾਣਦੇ ਹਾਂ, ਹਰ ਵਿਅਕਤੀ ਨੂੰ ਬੋਲਣ ਦੀ ਆਜ਼ਾਦੀ ਹੈ, ਕਿਉਂਕਿ ਹਰ ਡੈਮੋਕ੍ਰੇਟਿਕ ਜਿਹੜੇ ਦੇਸ਼ ਨੇ, ਲੋਕਤੰਤਰੀ ਜਿਹੜੇ ਦੇਸ਼ ਨੇ, ਉੱਥੇ ਪ੍ਰੈਸ ਨੂੰ ਜਿਹੜੀ ਖੁੱਲ੍ਹ ਮਿਲੀ ਹੋਈ ਹੈ। ਲੇਕਿਨ ਸਮਾਂ ਬਦਲਣ ਦੇ ਨਾਲ ਅੱਜ ਇੱਕ ਜੀ ਸੋਸ਼ਲ ਮੀਡੀਆ ਨੇ ਆਪਣਾ ਬੜਾ ਵੱਡਾ ਜਿਹੜਾ ਰੋਲ ਹੈ, ਉਹ ਅੱਜ ਲੋਕਤੰਤਰੀ ਢਾਂਚੇ ਦੇ ਵਿੱਚ ਇਸ ਪ੍ਰੈਸ ਦੀ ਆਜ਼ਾਦੀ ਨੂੰ ਦਿੱਤਾ ਹੈ। ਪਰ ਲੇਕਿਨ ਕਿਤੇ ਨਾ ਕਿਤੇ ਕੁਝ ਗੈਰ ਜ਼ਿੰਮੇਵਾਰ ਵਿਅਕਤੀ ਇਸ ਸੋਸ਼ਲ ਮੀਡੀਆ ਨਾਲ ਜੁੜ ਕੇ ਕਿਤੇ ਨਾ ਕਿਤੇ ਬਿਨਾਂ ਤਰਕਹੀਣ ਚੈਨਲਾਂ ਨੂੰ ਚਲਾ ਕੇ ਸਮਾਜ ਨੂੰ ਜਿੱਥੇ ਗੁੰਮਰਾਹ ਕਰ ਰਹੇ ਹਨ, ਉੱਥੇ ਲੋਕਾਂ ਦੀਆਂ ਧਾਰਮਿਕ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਨਾਲ ਵੀ ਛੇੜਖਾਨੀ ਕਰ ਰਹੇ ਹਨ ਤੇ ਕਿਤੇ ਨਾ ਕਿਤੇ ਕਿਸੇ ਪਲੇਟਫਾਰਮ ਤੇ ਆ ਕੇ ਭੜਕੇ ਹੋਏ ਲੋਕਾਂ ਵੱਲੋਂ ਉਸ ਵਿਅਕਤੀ ਦੇ ਨਾਲ ਕਿਤੇ ਕੋਈ ਨਾ ਕੋਈ ਕਾਰਾ ਹੋ ਜਾਂਦਾ ਹੈ। ਤਾਂ ਸ਼ਾਇਦ ਤੁਸੀਂ ਸਮਝ ਹੀ ਗਏ ਹੋਵੋਗੇ, ਤਾਂ ਇਹ ਕਾਰਾ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਇੱਕ ਚੈਨਲ ਚਲਾ ਰਹੇ ਹਰਨੇਕ ਸਿੰਘ ਨੇਕੀ ਦੇ ਨਾਲ ਜੋ ਆਕਲੈਂਡ ਦੇ ਵਿੱਚ ਹੋਇਆ, ਉੱਤੇ ਇੱਕ ਹਮਲਾ ਕੀਤਾ ਗਿਆ। ਉਸ ਤੇ ਅਸੀਂ ਇੱਕ ਚਰਚਾ, ਵਿਸ਼ੇਸ਼ ਚਰਚਾ ਕਰਾਂਗੇ। ਮੇਰੇ ਨਾਲ ਨੇ ਪ੍ਰਵੀਨ ਜਿਹੜੇ ਕੋਮਲ ਜੀ, ਬਹੁਤ ਹੀ ਲੰਬੇ ਸਮੇਂ ਤੋਂ ਜਿਹੜੇ 30 ਸਾਲ ਤੋਂ ਜਿਹੜੇ ਪੱਤਰਕਾਰੀ ਦੇ ਖੇਤਰ ਦੇ ਨਾਲ ਜੁੜੇ ਹੋਏ ਨੇ। ਮੈਂ ਇਹ ਨਹੀਂ ਕਹਾਂਗਾ ਵੀ ਖੁੱਭੇ ਹੋਏ ਨੇ ਪੱਤਰਕਾਰੀ ਦੇ ਵਿੱਚ, ਤੇ ਖਾਸ ਕਰਕੇ ਜਿਹੜਾ ਪੰਜਾਬ ਪ੍ਰੈਸ ਕਲੱਬ ਤੇ ਪਟਿਆਲਾ ਪ੍ਰੈਸ ਕਲੱਬ ਦੇ ਪ੍ਰਧਾਨ ਵੀ ਨੇ। ਅਸੀਂ ਉਹਨਾਂ ਦੇ ਨਾਲ ਇਸ ਵਿਸ਼ੇ ਤੇ ਚਰਚਾ ਕਰਾਂਗੇ। ਹਾਂਜੀ ਕੋਮਲ ਜੀ, ਨੇਕ ਨੇਕੀ ਦਾ ਜਿਹੜਾ ਐਪੀਸੋਡ ਨਿਊਜ਼ੀਲੈਂਡ ਦੇ ਵਿੱਚ ਵਾਪਰਿਆ, ਤਾਂ ਬਹੁਤ ਸਾਰਾ ਜਿਹੜਾ ਸੋਸ਼ਲ ਮੀਡੀਆ ਤੇ ਨੈਗੇਟਿਵ ਜਿਹੜੇ ਨੇ, ਮੈਨੂੰ ਲੱਗਦਾ ਵੀ 95% ਜਿਹੜੇ ਨੈਗੇਟਿਵ ਕਮੈਂਟਸ ਆਏ ਨੇ। ਤੁਸੀਂ ਇਸ ਐਪੀਸੋਡ ਨੂੰ ਕਿੱਦਾਂ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਚੈਨਲ ਦੇ ਦਰਸ਼ਕਾਂ ਨੂੰ, ਖਾਲਸਾ ਪੰਥ ਨੂੰ ਤੇ ਕਿਸਾਨ ਭਰਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਵੇਖੋ, ਜਿਹੜਾ ਤੁਸੀਂ ਨੇਕੀ ਵਾਲਾ ਅੱਜ ਮਸਲਾ ਜਿਹੜਾ ਤੁਸੀਂ ਇਹਦੇ ਬਾਰੇ ਚਰਚਾ ਦੇ ਲਈ ਮੇਰੇ ਨਾਲ ਗੱਲਬਾਤ ਕਰ ਰਹੇ ਹੋ, ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਬੜੇ ਦੇਰ ਤੋਂ ਅਸੀਂ ਇੱਕ ਕਹਾਵਤ ਸੁਣਦੇ ਸੀ, ਨੇਕੀ ਕਰ ਤੇ ਖੂਹ ਵਿੱਚ ਸੁੱਟ,
ਦਰਿਆ ਮੇ ਡਾਲ ਵੀ ਕਹਿ ਦਿੰਦੇ ਸੀ, ਬਿਲਕੁਲ
ਦਰਿਆ 'ਚ ਡਾਲ, ਨੇਕੀ ਕਰ ਦਰਿਆ ਮੇ ਡਾਲ ਹਿੰਦੀ 'ਚ, ਨੇਕੀ ਕਰ ਖੂਹ ਵਿੱਚ ਸੁੱਟ ਪੰਜਾਬੀ ਵਿੱਚ।
ਬਿਲਕੁਲ, ਪੰਜਾਬੀ ਵਿੱਚ
ਤੇ ਖਾਲਸਿਆਂ ਨੇ ਨੇਕੀ ਨੂੰ ਸੱਚਮੁੱਚ ਹੀ ਖੂਹ ਵਿੱਚ ਸੁੱਟ ਦਿੱਤਾ ਤੇ ਖੂਹ ਵਿੱਚ ਸੁੱਟਣਾ ਜਾਇਜ਼ ਵੀ ਸੀ। ਨਿਊਜ਼ੀਲੈਂਡ ਦੇ ਆਕਲੈਂਡ ਸ਼ਹਿਰ ਦੇ ਵਾਲਟਨ ਡਾਊਨਸ ਦੇ ਜਿਹੜਾ ਆਪਣੇ ਸ਼ਹਿਰ ਹੈ, ਉੱਥੋਂ ਜਿਹੜਾ ਇਲਾਕਾ ਹੈ, ਉੱਥੇ ਨੇਕੀ ਦਾ ਰੈਜ਼ੀਡੈਂਸ ਹੈ। ਔਰ ਨੇਕੀ ਲੰਬੇ ਸਮੇਂ ਤੋਂ ਬੜੀਆਂ ਘਟੀਆ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਹੋਏ ਬੜੇ ਗਲਤ ਤਰੀਕੇ ਦੇ ਨਾਲ ਗੁਰੂਆਂ ਨੂੰ, ਠੀਕ ਹੈ ਨਾ ਜੀ, ਨਾ ਤਾਂ ਇਹ ਬਖਸ਼ਦਾ ਸੀ ਹਿੰਦੂ ਸਮਾਜ ਨੂੰ, ਨਾ ਬਖਸ਼ਦਾ ਸੀ ਸਿੱਖ ਸਮਾਜ ਨੂੰ, ਨਾ ਗੁਰੂਆਂ ਨੂੰ ਬਖਸ਼ਦਾ ਸੀ, ਨਾ ਪੀਰਾਂ ਨੂੰ ਬਖਸ਼ਦਾ ਸੀ। ਜਿਨ੍ਹਾਂ ਨੇ ਇਹਨੂੰ ਬਖਸ਼ਣਾ ਹੈ ਤੇ ਉਹਨਾਂ ਦੇ ਹੀ ਪਿੱਛੇ ਇਹ ਪਿਆ ਰਹਿੰਦਾ ਸੀ।
ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵਿਚਿੱਤਰ ਜਿਹਾ ਪ੍ਰਾਣੀ ਸੀ।
ਵਿਚਿੱਤਰ ਜਿਹਾ ਪ੍ਰਾਣੀ ਸੀ। ਜਦੋਂ ਇਹਦੇ ਮਾਂ-ਬਾਪ ਨੇ ਇਹਦਾ ਨਾਂ ਰੱਖਿਆ ਹੋਣਾ ਹਰਨੇਕ ਸਿੰਘ, ਠੀਕ ਹੈ, ਨੇਕੀ ਦਾ ਚਲੋ ਬਾਅਦ ਵਿੱਚ ਪਿਆਰ ਨਾਲ ਘਰੇ ਕਹਿੰਦੇ ਰਹੇ ਹੋਣਗੇ,
ਜਿੱਦਾਂ ਆਪਾਂ ਬੱਚਾ ਜੰਮਦਾ ਸੀ, ਮੂੰਹ ਤੇ ਲਾਲੀ ਹੁੰਦੀ ਸੀ, ਉਹਦਾ ਨਾਂ ਲਾਲ ਸਿੰਘ ਰੱਖ ਦਿੰਦੇ ਸਨ।
ਲਾਲੀ ਧਰਦੇ, ਹਾਂ ਹਾਂ ਹਾਂ, ਲੱਡੂ ਝੰਡੂ ਹੈ ਨਾ, ਪਿੱਲੂ ਖਿੱਲੂ, ਜੋ ਵੀ ਘਰ ਦੇ ਪਿਆਰ ਦੇ, ਇਸੇ ਤਰ੍ਹਾਂ ਇਹਨੂੰ ਨੇਕੀ ਕਹਿਣ ਲੱਗ ਪਏ।
ਮਤਲਬ ਆਪਣੇ ਕਲਚਰ ਦੀ ਗੱਲ ਕਰੀਏ ਤਾਂ ਆਪਾਂ। ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ,
ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਜਿਹੜਾ ਨੇਕੀ ਹੈ, ਇਹ ਬਹੁਤ ਵੱਡੀ ਇਹਦੇ ਦਿਲ ਦੇ ਵਿੱਚ ਬਦੀ ਦੀ ਭਾਵਨਾ ਹੋਊਗੀ, ਵੱਡੇ ਹੋ ਕੇ ਡਿਵੈਲਪ ਹੋਊਗੀ। ਤੇ ਜਿਹੜੀ ਇਹ ਭਾਵਨਾ ਡਿਵੈਲਪ ਹੋਈ ਨੇਕੀ ਦੇ ਦਿਲ ਦੇ ਵਿੱਚ, ਪਤਾ ਨਹੀਂ ਕਿੰਜ ਹੋਈ ਕਿੰਜ ਨਹੀਂ, ਪਰ ਇਹ ਬੜਾ ਮਾੜੀ ਜ਼ਹਿਨੀਅਤ ਵਾਲਾ ਇੱਕ ਇਨਸਾਨ ਬਣ ਗਿਆ। ਦੇਖੋ, ਤੁਸੀਂ ਵੀ ਵਿਕਰਮ ਜੀ ਸੀਨੀਅਰ ਜਰਨਲਿਸਟ ਹੋ, ਗੱਲਬਾਤ ਕਰਨ ਲੱਗੇ, ਖਬਰਾਂ ਨਸ਼ਰ ਕਰਨ ਲੱਗੇ, ਕਿਸੇ ਖਾਸ ਮੌਜ਼ੂ ਦੇ ਬਾਰੇ ਟੀਕਾ ਟਿੱਪਣੀ ਕਰਨ ਲੱਗੇ, ਤੁਸੀਂ ਬਹੁਤ ਵਾਰ ਸੋਚਦੇ ਹੋਵੋਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਖਾਸ ਤੌਰ ਦੇ ਉੱਤੇ ਜਦੋਂ ਅਸੀਂ ਧਾਰਮਿਕ ਮੁੱਦਿਆਂ ਬਾਰੇ ਗੱਲ ਕਰਦੇ ਨਾ, ਤਾਂ ਸਾਨੂੰ ਬੜਾ ਤੋਲ ਕੇ ਮਿਣ ਕੇ ਬੋਲਣਾ ਚਾਹੀਦਾ ਹੈ, ਕਿਉਂਕਿ
ਬਿਲਕੁਲ। ਫੈਕਟਸ ਚਾਹੀਦੇ ਨੇ, ਇਤਿਹਾਸ ਦੀ ਜਾਣਕਾਰੀ ਵੀ ਹੋਣੀ ਚਾਹੀਦੀ ਹੈ।
ਜਿਹੜੇ ਜਿਹੜੇ ਜਜ਼ਬਾਤ ਹੁੰਦੇ ਨੇ ਨਾ, ਉਹ ਧਾਰਮਿਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਭੜਕਦੇ ਨੇ। ਕੋਈ ਵੀ ਬੰਦਾ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਿਮ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਈਸਾਈ ਹੋਵੇ, ਉਹ ਆਪਣੇ ਇਸ਼ਟ ਬਾਰੇ, ਜਿਹਦੇ ਉੱਤੇ ਜਿਹੜਾ ਉਹਦਾ ਅਕੀਦਾ ਹੁੰਦਾ, ਜਿਹਦੇ ਉੱਤੇ ਉਹਦੀ ਇੱਕ ਨਿਹਚਾ ਅਸੀਂ ਕਹਿ ਦਿੰਦੇ ਹੁੰਦੀ ਹੈ, ਜਿਹਦੇ ਉੱਤੇ ਉਹਦਾ ਫੇਥ ਹੁੰਦਾ, ਅਤੇ ਉਹਦੇ ਬਾਰੇ ਕਦੇ ਵੀ ਉਹ ਬੁਰਾ ਨਹੀਂ ਬੋਲ ਸਕਦਾ। ਹਾਲਾਂਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀ, ਉਹਦੇ ਮੁਤਾਬਕ ਅਸੀਂ ਸਾਰੇ ਇੱਕੋ ਹੀ ਪਿਤਾ ਦੀ ਸੰਤਾਨ ਹਾਂ।
ਬਿਲਕੁਲ ਜੀ, ਬਿਲਕੁਲ
ਪਰ ਮੀਡੀਆ ਨੂੰ ਖਾਸ ਤੌਰ ਦੇ ਉੱਤੇ, ਇਹ ਖਾਸ ਤੌਰ ਦੇ ਉੱਤੇ ਸਾਰੇ ਸੂਝਵਾਨ ਮੀਡੀਆ ਵਾਲੇ ਇਹਦਾ ਖਿਆਲ ਰੱਖਦੇ ਨੇ। ਪਰ ਨੇਕੀ ਇੱਕ ਆਪਣੇ ਆਪ ਦਾ ਸੋ ਕਾਲਡ ਮੀਡੀਆ YouTube ਦੇ ਉੱਤੇ ਬਣਾ ਕੇ ਇਸ ਤਰ੍ਹਾਂ ਦਾ ਮੀਡੀਆ ਬਣਾਇਆ ਕਿ ਉਸਨੇ ਵਿਰੋਧਤਾ ਹੀ ਖੱਟੀ। ਔਰ ਇਸ ਬੁਰੀ ਤਰ੍ਹਾਂ ਨਾਲ ਤੁਸੀਂ ਵੇਖੋ, ਸਾਡੇ ਕਿਸਾਨ ਭਰਾ ਜਿਹੜੇ ਕਿ ਬਾਰਡਰ ਦੇ ਉੱਤੇ ਜਾ ਕੇ, ਇਕੱਲੀ ਸਾਡੇ ਕਿਸਾਨ ਭਰਾ ਆਪਣੀ ਗੱਲ ਨਹੀਂ ਕਰ ਰਹੇ, ਉਹ ਪੂਰੀ ਦੁਨੀਆ ਦੀ ਗੱਲ ਕਰ ਰਹੇ ਨੇ, ਵਿਸ਼ਵ ਦੀ ਗੱਲ ਕਰ ਰਹੇ ਨੇ, ਪੰਜਾਬੀਆਂ ਦੀ ਗੱਲ ਕਰ ਰਹੇ ਨੇ, ਪੂਰੇ ਹਿੰਦੁਸਤਾਨ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਲੜਾਈ ਨੂੰ ਲੈ ਕੇ ਉਹ ਬਾਰਡਰ ਦੇ ਉੱਤੇ ਡਟੇ ਹੋਏ ਨੇ। ਠੰਡ ਦੇ ਵਿੱਚ ਨੇਕੀ ਦਾ ਉੱਥੇ ਗਰਮ ਆਪਦੇ ਹੀਟਰ ਲਾ ਕੇ ਕਮਰੇ ਦੇ ਵਿੱਚ ਜਿੰਨੀ ਬਕਵਾਸ ਮਾਰਦਾ ਤੇ ਠੰਡ ਦੇ ਵਿੱਚ ਜੇ ਉਹ ਵੇਖ ਲਵੇ ਨਾ, ਤੇ ਕਈਆਂ ਦੇ ਕੋਲ ਤਾਂ ਵਿਚਾਰਿਆਂ ਕੋਲ ਉੱਥੇ ਬ੍ਰਾਂਡ ਦੇ ਆਸਰੇ ਦਿਨ ਕੱਟ ਰਹੇ ਨੇ।
ਨਹੀਂ ਕੋਮਲ ਜੀ, ਆਪਾਂ ਗੱਲ ਕਰੀਏ ਜਿਵੇਂ ਨਿਊਜ਼ੀਲੈਂਡ ਦੀ ਗੱਲ ਕਰਦੇ ਹਾਂ, ਜਿਵੇਂ ਅਮਰੀਕਾ ਦੀ ਗੱਲ ਕਰਦੇ ਹਾਂ, ਕੈਨੇਡਾ ਦੀ ਗੱਲ ਕਰਦੇ ਹਾਂ, ਉੱਥੇ ਪ੍ਰੈਸ ਦੀ ਆਜ਼ਾਦੀ ਵੱਖਰੀ ਤਰ੍ਹਾਂ ਦੀ ਹੈ।
ਜੀ ਜੀ
ਠੀਕ ਹੈ, ਆਪਣੇ ਜਿਹੜਾ ਇੰਡੀਆ ਦੀ ਗੱਲ ਕਰੀਏ, ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਸਾਡੇ ਵੀ ਪ੍ਰੈਸ ਐਕਟ ਬਣਿਆ ਹੋਇਆ ਹੈ, ਤਾਂ ਮੈਨੂੰ ਐ ਨਹੀਂ ਲੱਗਦਾ ਵੀ ਕਿਤੇ ਨੇਕੀ ਨੂੰ ਜ਼ਿਆਦਾ ਹੀ ਆਜ਼ਾਦੀ ਨਿਊਜ਼ੀਲੈਂਡ 'ਚ ਮਿਲ ਗਈ।
ਜੀ। ਨੇਕੀ ਨੂੰ ਵਿਚਾਰਾਂ ਦੇ ਪ੍ਰਗਟਾਅ ਦੇ ਨਾਲ ਨਾਲ ਨਿਊਜ਼ੀਲੈਂਡ ਦੇ ਵਿੱਚ ਭੌਂਕਣ ਦੀ ਆਜ਼ਾਦੀ ਵੀ ਮਿਲ ਗਈ, ਤੇ ਜਦੋਂ ਭੌਂਕਣ ਦੀ ਆਜ਼ਾਦੀ ਮਿਲ ਜਾਂਦੀ ਹੈ ਨਾ, ਤੇ ਉਹ ਬੜੀ ਮਾੜੀ ਆਜ਼ਾਦੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਵੱਢਣ ਲੱਗ ਜਾਂਦੇ ਲੋਕਾਂ ਨੂੰ ਹਲਕੇ ਕੁੱਤੇ ਦੀ ਤਰ੍ਹਾਂ। ਨੇਕੀ ਦਾ ਵੀ ਇਹੀ ਹਾਲ ਸੀ। ਹੁਣ ਉਹ ਮਿਡਲਮੋਰ ਹਸਪਤਾਲ ਜਿਹੜਾ, ਉਹਦੇ ਵਿੱਚ ਹੱਡੀਆਂ ਹੁੱਡੀਆਂ ਦੀਆਂ ਟੁੱਟ ਚੁੱਕੀਆਂ ਨੇ, ਕਈ ਸਰਜਰੀਆਂ ਹੋਈਆਂ ਨੇ, ਤੇ ਚੰਗੀ ਤਰ੍ਹਾਂ ਉਹਦੀ ਤੌਣੀ ਲਾਈ ਹੈ, ਉਹ ਕਹਿੰਦੇ ਨੇ ਨਾ ਆਟੇ ਵਾਂਗ।
ਮਤਲਬ ਵੀ ਮੈਂ ਅੱਜ ਮੀਡੀਆ 'ਚ ਬਹੁਤ ਸਾਰੇ ਕਮੈਂਟ ਪੜ੍ਹ ਰਿਹਾ ਸੀ, ਇੱਕ ਵਿਅਕਤੀ ਨੇ ਕਮੈਂਟ ਪਾਇਆ ਵੀ ਨੇਕੀ ਦਾ NoN StoP ਹੋਇਆ ਕੁਟਾਪਾ।
ਹਾਂ ਹਾਂ
ਮਤਲਬ ਲੋਕਾਂ ਦੀ ਵੇਖੋ, ਜੇ ਉਹ ਨੈਗੇਟਿਵ ਸੀ ਤਾਂ ਜੇ ਕੋਈ ਹਮਲਾ ਦੇਖੋ ਕਿ ਚੰਗੇ ਵਿਅਕਤੀ ਤੇ ਹੋਇਆ ਹੁੰਦਾ, ਇੱਕ ਸ਼ਖਸੀਅਤ ਵਾਲੇ ਪੱਤਰਕਾਰ ਤੇ ਹੋਇਆ ਹੁੰਦਾ, ਜੋ ਸਮਾਜ ਉਸਾਰੂ ਪੱਤਰਕਾਰ ਹੁੰਦਾ, ਸ਼ਾਇਦ ਮੈਨੂੰ ਲੱਗਦਾ ਵੀ 95 ਕੀ 100% ਜਿਹੜੇ ਲੋਕ ਪੋਜ਼ੀਟਿਵ ਉਹਦੇ ਹੱਕ ਦੇ ਵਿੱਚ ਹੁੰਗਾਰਾ ਦਿੰਦੇ, ਪਰ ਉਹਦਾ ਨੈਗੇਟਿਵ ਹੁੰਗਾਰਾ ਕਿਉਂ ਆ ਰਿਹਾ?
ਦੇਖੋ ਜੀ, ਗੱਲ ਇਹ ਨੈਗੇਟਿਵ ਹੁੰਗਾਰਾ ਇਸ ਕਰਕੇ ਆ ਰਿਹਾ ਕਿ ਉਸ ਦੀਆਂ ਜਿਹੜੇ ਵੀ ਤੁਸੀਂ ਵੀਡੀਓ ਦੇਖੋਗੇ ਨਾ, ਤੁਸੀਂ ਇੱਕ ਲੇਮੈਨ ਹੋ, ਤੁਹਾਡਾ ਕਿਸੇ ਦੇ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ ਐਜ ਏ ਜਰਨਲਿਸਟ, ਪਰ ਜਦੋਂ ਤੁਸੀਂ ਉਹ ਵੇਖੋਗੇ ਨਾ, ਤਾਂ ਤੁਹਾਨੂੰ ਖੁਦ ਵੀ ਅੰਦਰ ਇੱਦਾਂ ਦੀ ਤੁਹਾਨੂੰ ਫੀਲਿੰਗ ਆਊਗੀ ਕਿ ਤੁਸੀਂ ਖੁਦ ਹੀ ਉਹਦਾ ਕੁਟਾਪਾ ਕਰ ਦਿਓ। ਇਹੀ ਜਿਹੜਾ ਸੀ ਲੋਕਾਂ ਦੇ ਵਿੱਚ ਇੱਕ ਕ੍ਰਾਂਤੀਕਾਰੀ ਵਿਚਾਰਧਾਰਾ ਵੀ ਅਜਿਹੇ ਦੁਸ਼ਟ ਬੰਦੇ ਜਿਹੜੇ ਸੋਧੇ ਜਾਣੇ ਚਾਹੀਦੇ ਨੇ। ਸੋ ਉਹਦੀ ਕੜੀ ਦੇ ਵਿੱਚ ਇਹ ਜਿਹੜੇ ਨੇਕੀ ਜੀ ਨੇ, ਇਹਨਾਂ ਨੂੰ ਖਾਲਸਾ ਪੰਥ ਨੇ, ਕਿਸਾਨਾਂ ਦੇ ਹਮਾਇਤੀਆਂ ਨੇ, ਕਿਉਂਕਿ ਇਹ ਵਧ ਹੀ ਗਿਆ ਸੀ ਟੁੱਟੇ ਛਿੱਤਰ ਦੀ ਤਰ੍ਹਾਂ, ਮਾਫ ਕਰਨਾ, ਤੇ ਇਸ ਨੂੰ ਬੁਰੀ ਤਰ੍ਹਾਂ ਦਾ ਚੱਪੜ ਦੀ ਚਟਨੀ ਵਾਂਗ ਅਜਿਹਾ ਕੁਟਾਪਾ ਹੋਇਆ ਹੈ,
Online Dialogue.
ਤੇ ਇਸ ਨੂੰ ਬੁਰੀ ਤਰ੍ਹਾਂ ਦਾ ਚੱਪੜ ਦੀ ਚਟਨੀ ਵਾਂਗ ਅਜਿਹਾ ਕੁਟਾਪਾ ਹੋਇਆ ਹੈ ਕਿ ਹੁਣ ਕਈ ਦਿਨ ਤੱਕ ਤਾਂ ਇਹ ਸੇਕਾ ਵੀ ਦਊਗਾ, ਪਲਸਤਰ ਵੀ ਹੋਊਗਾ, ਹਨਾ, ਟੌਨਿਕ ਸ਼ੌਨਿਕ ਲਊਗਾ ਘਰੇ, ਤੇ ਹੋ ਸਕਦਾ ਇੱਕ ਦੋ ਦਿਨ ਇਹ ਟਿਕਿਆ ਵੀ ਰਵੇ।
ਬਿਲਕੁਲ ਜੀ, ਬਿਲਕੁਲ। ਨਹੀਂ ਕੋਮਲ ਸਾਹਿਬ, ਜੇ ਆਪਾਂ ਗੱਲ ਕਰੀਏ, ਜਿਹੜਾ ਚੈਨਲ ਹੈ ਨਿਊਜ਼ੀਲੈਂਡ ਦੀ ਆਜ਼ਾਦੀ ਦਾ ਫਾਇਦਾ ਲਾਹਾ ਲੈ ਕੇ ਉਹ ਚੱਲਦਾ ਰਿਹਾ, ਤਾਂ ਲੋਕ ਭਾਵੇਂ ਵਿਰੋਧ ਤਾਂ ਕਰਦੇ ਰਹੇ, ਕੀ ਇੰਡੀਆ ਵਿੱਚ ਇਦਾਂ ਚਲਾ ਸਕਦਾ ਸੀ ਇੱਕ ਦੋ ਦਿਨ ਵੀ ਉਹ?
ਜੀ। ਨਿਊਜ਼ੀਲੈਂਡ ਦੇ ਵਿੱਚ ਇੱਕ ਦਿੱਕਤ ਹੋਰ ਵੀ ਹੈ ਨਾ, ਜਿਹੜੀਆਂ ਅਥਾਰਟੀਜ਼ ਨੇ, ਜਿਹੜੀਆਂ ਬ੍ਰੌਡਕਾਸਟ ਦੀਆਂ ਜਿਹੜੀਆਂ ਦੇ ਉੱਤੇ ਜਿਹੜੀਆਂ ਜਿਨ੍ਹਾਂ ਨੇ ਉਹਦੇ ਮਾਪਦੰਡ ਤੈਅ ਕਰਨੇ ਹੁੰਦੇ ਨੇ, ਤਾਂ ਇਹ ਜ਼ਿਆਦਾਤਰ ਇਹਦਾ ਚੈਨਲ ਚੱਲਦਾ ਪੰਜਾਬੀ 'ਚ, ਰੇਡੀਓ ਵਗੈਰਾ ਵੀ, ਹੈ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਕੋਮਲ ਜੀ।
ਇਹ ਸਾਰਾ ਪੰਜਾਬੀ ਦੇ ਵਿੱਚ ਚੱਲ ਰਿਹਾ।
ਤੁਹਾਨੂੰ ਇਹ ਨਹੀਂ ਲੱਗਦਾ ਵੀ ਉਹਨੇ ਨਿਊਜ਼ੀਲੈਂਡ ਆਪਣੇ ਕਾਰੋਬਾਰ ਦੇ ਨਾਲ ਇੱਕ ਬਿਜ਼ਨਸ ਵੀ ਸ਼ਾਇਦ ਬਣਾ ਲਿਆ ਹੋਵੇ, ਵਪਾਰਕ ਦ੍ਰਿਸ਼ਟੀ ਵੀ ਦੇ ਤੌਰ ਤੇ ਯੂਜ਼ ਕੀਤਾ ਹੋਵੇ ਉਹਨੇ?
ਬਿਲਕੁਲ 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 ਬਿਲਕੁਲ। ਉੱਥੋਂ ਦੇ ਕਈ ਕਾਨੂੰਨ ਇਸ ਨੇ ਇਸ ਦੀ ਆੜ ਦੇ ਵਿੱਚ ਜਿਹੜੇ ਨੇ ਉਹ ਤੋੜੇ ਨੇ ਨੇਕੀ ਨੇ। ਅਤੇ ਖਾਸ ਤੌਰ ਦੇ ਉੱਤੇ ਜਦੋਂ ਤੁਸੀਂ ਗੁਰੂਆਂ ਪੀਰਾਂ ਬਾਰੇ, ਗੁਰੂ ਗੋਬਿੰਦ ਸਿੰਘ ਜੀ ਬਾਰੇ, ਬਾਬੇ ਨਾਨਕ ਦੇ ਬਾਰੇ, ਠੀਕ ਹੈ, ਸਾਡੀਆਂ ਅਜ਼ੀਮ ਸ਼ਖਸੀਅਤਾਂ, ਉਹਨਾਂ ਦੇ ਬਾਰੇ ਜਦੋਂ ਤੁਸੀਂ ਇਸ ਤਰ੍ਹਾਂ ਦੀ ਬਕਵਾਸ ਕਰਦੇ ਹੋ ਤਾਂ ਫਿਰ ਸਿੰਘਾਂ ਨੇ ਮੱਸਾ ਰੰਗੜ ਵੀ ਨਹੀਂ ਛੱਡਿਆ ਸੀ।
ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ ਲੋਕਾਂ ਨੇ ਮਤਲਬ ਕਈ ਏਜੰਸੀਆਂ ਦਾ ਬੰਦਾ ਵਿਅਕਤੀ ਵੀ ਦੱਸਿਆ ਉਹਨੂੰ, ਤਾਂ ਤੁਹਾਡੀ ਨਜ਼ਰ ਤੋਂ, ਤੁਹਾਡੇ ਵੀ ਬਹੁਤ ਤਜਰਬੇ ਨੇ, ਤਾਂ ਅੱਜ ਇਹੋ ਜਿਹੇ ਵਿਅਕਤੀ ਕੀ ਇੱਦਾਂ ਦੇ ਜੁੜੇ ਹੁੰਦੇ ਨੇ ਏਜੰਸੀਆਂ ਨਾਲ?
ਜੀ। ਦੇਖੋ, ਏਜੰਸੀਆਂ ਇੱਦਾਂ ਦੇ ਬੰਦਿਆਂ ਨੂੰ ਇਸ ਤਰ੍ਹਾਂ ਇਸਤੇਮਾਲ ਨਹੀਂ ਕਰਦੀਆਂ। ਇਹ ਇੱਕ ਪ੍ਰਚਾਰ ਹੀ ਹੈ। ਏਜੰਸੀਆਂ ਇਸ ਤਰ੍ਹਾਂ ਦੇ ਘਟੀਆ ਬੰਦਿਆਂ ਨਾਲ ਰਾਬਤਾ ਨਹੀਂ ਰੱਖਦੀਆਂ। ਏਜੰਸੀਆਂ ਦੀ ਹੋ ਸਕਦਾ ਇੱਕ ਅੱਧਾ ਬੰਦਾ ਕੋਈ ਇਹਦੇ ਨਾਲ ਵਾਬਸਤਾ ਹੋਵੇ, ਪਰ ਮੇਰਾ ਖਿਆਲ ਹੈ ਕਿ ਏਜੰਸੀਆਂ ਇਸ ਤਰ੍ਹਾਂ ਦੇ ਬੰਦੇ ਨੂੰ ਕੋਈ ਸਪੋਰਟ ਨਹੀਂ ਕਰਦੀਆਂ, ਕਿਉਂਕਿ ਏਜੰਸੀਆਂ ਦੇ ਵੀ ਆਪਣੇ ਇੱਕ ਤੈਅ ਮਾਪਦੰਡ ਹੁੰਦੇ ਨੇ, ਉਹਨਾਂ ਦੇ ਕੰਮ ਕਰਨ ਦੇ ਵਿਲੱਖਣ ਤਰੀਕੇ ਹੁੰਦੇ ਨੇ। ਉਹ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਗੁਰੇਜ਼ ਕਰਦੀਆਂ ਨੇ। ਬੜੀਆਂ ਤੋਲ ਕੇ, ਬੜੀਆਂ ਨਾਪ ਕੇ ਏਜੰਸੀਆਂ ਦੇ ਜਿਹੜੇ ਕਾਰਕੁਨ ਹੁੰਦੇ ਨੇ, ਏਜੰਸੀਆਂ ਦੇ ਜਿਹੜੇ ਸਰਕਰਦਾ ਹੁੰਦੇ ਨੇ, ਜਿਹੜੇ ਉਹਦੇ ਹੈੱਡ ਹੁੰਦੇ ਨੇ, ਉਹ ਬੜੇ ਸੁਲਝੇ ਹੋਏ ਹੁੰਦੇ ਨੇ, ਤਜਰਬੇਕਾਰ।
ਜਿੱਦਾਂ ਪੰਜਾਬੀ 'ਚ ਕਹਿ ਦਿੰਦੇ ਆਪਾਂ, ਇੱਕ ਸ਼ਬਦ ਹੁੰਦਾ ਸੋਧ, ਇੱਕ ਹੁੰਦਾ ਸੋਧਾ।
ਜੀ। ਹਾਂ,
ਤੁਹਾਨੂੰ ਨਹੀਂ ਲੱਗਦਾ ਸ਼ਾਇਦ ਨੇਕੀ ਦੇ ਇਸ ਐਪੀਸੋਡ ਤੋਂ ਬਾਅਦ ਜਿਹੜੇ ਹੋਰ ਵੀ ਕਈ ਆਪਣੇ ਵਿਦੇਸ਼ਾਂ 'ਚ ਗਏ ਨੇ ਜਾਂ ਕੋਈ ਚੈਨਲ ਚਲਾ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੋਚ ਵਿਚਾਰ ਕਰਨੀ ਪਵੇਗੀ, ਅੱਜ ਜੇਕਰ ਨੇਕੀ ਦੇ ਨਾਲ ਇੱਦਾਂ ਹੋਇਆ, ਜੇ ਅਸੀਂ ਕੋਈ ਗਲਤੀ ਕਰਦੇ ਹਾਂ ਤਾਂ ਸਾਡੇ ਨਾਲ ਵੀ ਇਹ ਭਾਣਾ ਵਾਪਰ ਸਕਦਾ।
ਬਿਲਕੁਲ ਵਾਪਰ ਸਕਦਾ। ਦੇਖੋ, ਨੇਕੀ ਟਾਰਗੇਟ ਤਾਂ ਪਹਿਲਾਂ ਤੋਂ ਹੀ ਸੀ, ਇਸ ਨੂੰ ਚੇਤਾਵਨੀਆਂ ਪਹਿਲਾਂ ਵੀ ਦਿੱਤੀਆਂ ਜਾ ਚੁੱਕੀਆਂ ਸੀ, ਪਰ ਹੁਣ ਜਦੋਂ ਕਿਸਾਨਾਂ ਦੇ ਨਾਲ, ਜਿਨ੍ਹਾਂ ਦੇ ਨਾਲ ਕੌਮਾਂਤਰੀ ਇੱਕ ਤਰ੍ਹਾਂ ਦੀ ਤੁਸੀਂ ਕਹਿ ਸਕਦੇ ਹੋ ਕਿ ਲੋਕ ਰਾਏ ਜਿਹੜੀ ਉਹਨਾਂ ਦੇ ਨਾਲ ਕੌਮਾਂਤਰੀ ਲੋਕ ਰਾਏ ਜੁੜੀ ਹੋਈ ਹੈ, ਉਦੋਂ ਲੋਕਾਂ ਨੂੰ ਬੜਾ ਫੀਲ ਹੋਇਆ ਕਿ ਇਹ ਬੰਦਾ ਕਿਸੇ ਨੂੰ ਨਹੀਂ ਛੱਡਦਾ ਤੇ ਕਿਸਾਨ ਜਿਹੜੇ ਆਪਣੇ ਹੱਕੀ ਲੜਾਈ ਲੜਨ ਦੇ ਲਈ ਉੱਥੇ ਮੌਜੂਦ ਨੇ, ਇਹ ਉਹਨਾਂ ਦੇ ਖਿਲਾਫ ਵੀ ਬਕਵਾਸ ਮਾਰਨ ਲੱਗ ਪਿਆ।
ਬਿਲਕੁਲ ਬਿਲਕੁਲ।
ਤੇ ਫਿਰ ਉਹੀ ਹੋਇਆ ਕਿ ਇੱਕ ਗਾਣਾ ਨਹੀਂ ਕਿ ਆਟੇ ਵਾਂਗ ਗੁੰਨਤੀ ਬਗਾਨੇ ਪੁੱਤ ਨੇ, ਤੇ ਬਗਾਨੇ ਪੁੱਤਾਂ ਨੇ ਗੁੰਨਤਾ ਫਿਰ ਨੇਕੀ ਨੂੰ ਆਟੇ।
ਆਪਾਂ ਚਲੋ ਕੋਮਲ ਸਾਹਿਬ, ਐਪੀਸੋਡ ਵਾਪਰ ਗਿਆ। ਦੇਖੋ, ਹਰ ਘਟਨਾ ਦੀ ਇੱਕ ਜਾਂਚ ਹੁੰਦੀ ਹੈ।
ਜੀ ਜੀ।
ਦੇਖੋ, ਨਿਊਜ਼ੀਲੈਂਡ ਹੈ, ਉੱਥੋਂ ਦੀ ਪੁਲਿਸ ਹੈ, ਉੱਥੋਂ ਦੀ ਇੰਟੈਲੀਜੈਂਸੀਆਂ ਨੇ, ਉੱਥੋਂ ਦੀਆਂ ਜਿਹੜੀਆਂ ਕੋਈ ਵੀ ਏਜੰਸੀਆਂ ਨੇ, ਤਾਂ ਤੁਹਾਡਾ ਕੀ ਮੰਨਣਾ, ਤੁਸੀਂ ਕਿੱਦਾਂ ਦੀ ਸੁਜੈਸ਼ਨ ਦਓਗੇ ਵੀ ਜਿਹੜੇ ਨਿਊਜ਼ੀਲੈਂਡ ਹੈ, ਜਿਹੜੀ ਗਵਰਨਮੈਂਟ ਹੈ, ਉਹ ਉਸ ਨੂੰ ਉਸ ਜਾਂਚ ਨੂੰ ਕਿੱਦਾਂ ਲਵੇ, ਕਿੱਦਾਂ ਕਿੱਦਾਂ ਦਰਸਾਵੇ?
ਦੇਖੋ, ਗੱਲ ਇਹ ਹੈ ਕਿ ਨਿਊਜ਼ੀਲੈਂਡ ਦੀ ਸਰਕਾਰ ਨੂੰ ਵੀ ਪਤਾ ਹੈ ਵੀ ਇਹਦੇ ਛਿੱਤਰ ਕਿਉਂ ਪਏ ਨੇ, ਕੁੱਟ ਕਿਉਂ ਪਈ ਹੈ।
ਬਿਲਕੁਲ ਜੀ।
ਨਿਊਜ਼ੀਲੈਂਡ ਦੀ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਪਤਾ। ਬਾਕੀ ਇਹ ਘਟਨਾ ਤੋਂ ਬਾਅਦ ਥੋੜ੍ਹਾ ਜੇ ਹੋਰ ਸੀਰੀਅਸਲੀ ਲੈਣਗੇ ਤੇ YouTube ਦੇ ਉੱਤੇ ਇਹਦਾ ਖਿਲਾਰਾ ਪਾਇਆ ਵੇਖਣਗੇ, ਤੇ ਉਸ ਤੋਂ ਬਾਅਦ ਹਾਲਾਂਕਿ ਇਹ ਜ਼ਰੂਰ ਹੈ ਕਿ ਕਾਨੂੰਨ ਨੂੰ ਹੱਥ ਵਿੱਚ ਜਿਹੜਾ ਲਿਆ ਗਿਆ, ਉੱਥੋਂ ਦੇ ਕਾਨੂੰਨ ਦੇ ਮੁਤਾਬਕ ਨਿਊਜ਼ੀਲੈਂਡ ਦਾ ਕਾਨੂੰਨ ਸਖਤ ਵੀ ਬਹੁਤ ਹੈ, ਕਾਰਵਾਈ ਤਾਂ ਹੋਊਗੀ, ਲੱਭ ਕੇ, ਜੇ ਲੱਭ ਗਏ ਤਾਂ ਠੀਕ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ
ਹੁਣ ਜੇ ਸਪੋਜ਼ ਕਰੋ ਮਿਰਚਾਂ ਦੀ ਬੋਰੀ ਪਾ ਕੇ ਕਈ ਵਾਰ ਕੁਟਾਪਾ ਹੋ ਜਾਂਦਾ ਤੇ ਬੰਦੇ ਨੂੰ ਸ਼ਕਲ ਹੀ ਨਹੀਂ ਪਤਾ, ਠੀਕ ਹੈ। ਹਾਲਾਂਕਿ ਉੱਥੇ ਤਾਂ ਕੈਮਰੇ ਵੀ ਲੱਗੇ ਹੋਏ ਨੇ, ਵੀਡੀਓ ਕੈਮਰੇ ਵੀ ਨੇ। ਨੇਕੀ ਨੂੰ ਇਸ਼ਤਿਹਾਰ ਦੇਣ ਗਿਆ ਨੇ ਵੀ ਲੈ ਭਾਈ ਤੈਨੂੰ ਐਡ ਦੇਣ ਗਏ ਆ, ਦੇਣ ਆਏ ਆ, ਤੇ ਉੱਥੇ ਇਹਦਾ 1 2 3 ਕਰਤਾ ਤੇ ਇਹਦੀ ਅਜਿਹੀ ਇਹਦਾ ਜਿਹੜਾ ਭੁੱਗਾ ਕੁੱਟਿਆ ਗਿਆ ਨਾ ਨੇਕੀ ਦਾ, ਇਹਦੇ ਨਾਲ ਲੋਕ ਬਹੁਤ ਪ੍ਰਸੰਨ ਨੇ, ਜਿਹੜੇ ਚੰਗੇ ਲੋਕ ਨੇ ਨਾ ਜਿਹੜੇ।
ਬਿਲਕੁਲ ਬਿਲਕੁਲ। ਅੱਜ ਵੀ ਸੋਸ਼ਲ ਮੀਡੀਆ ਤੇ ਮੈਨੂੰ ਲੱਗਦਾ ਬਹੁਤ ਸਾਰੇ ਚੈਨਲਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਜਿਹੜਾ ਨੇਕੀ ਬਾਰੇ ਬਹੁਤ ਕਮੈਂਟਸ ਲਿਖੇ ਗਏ ਨੇ। ਤੋਂ ਮਤਲਬ ਵੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੇ ਵੀ ਬਹੁਤ ਸਾਰੇ ਜਿਹੜੇ ਕਮੈਂਟਸ ਨੇ ਉਹਦੀਆਂ ਫੋਟੋਆਂ ਪਾ ਕੇ ਦਿੱਤੇ ਗਏ ਨੇ, ਉਹਨੂੰ ਨਕਲੀ ਸਿੱਖ ਵੀ ਕਰਾਰ ਦਿੱਤਾ ਵੀ ਇਹ ਇੱਕ ਬੰਦਾ ਜਾਅਲੀ ਹੈ ਤੇ ਜਾਅਲੀ ਦਾੜ੍ਹੀ ਰੱਖੀ ਹੈ।
ਜੀ।
ਬਹੁਤ ਸਾਰੀਆਂ ਗੱਲਾਂ ਹੋਈਆਂ ਨੇ।
ਦੇਖੋ, ਕੱਲਾ ਉਹ ਬੰਦੇ ਕਮੈਂਟ ਨਹੀਂ ਕਰ ਰਹੇ ਜਿਨ੍ਹਾਂ ਨੂੰ ਅਸੀਂ ਗਰਮ ਖਿਆਲੀ ਕਹਿ ਦਈਏ ਜਾਂ ਕੋਈ ਕਿਸਾਨਾਂ ਦੇ ਸਮਰਥਕ ਕਹਿ ਦਈਏ।
ਸਮਾਜਿਕ ਤੌਰ ਤੇ ਉਹਦਾ ਬਾਈਕਾਟ ਹੋ ਰਿਹਾ।
ਇਹਨੂੰ ਸਮਾਜਿਕ ਤੌਰ ਦੇ ਉੱਤੇ ਉਹ ਚੰਗੇ ਬੰਦੇ ਹਰੇਕ ਜਿਨ੍ਹਾਂ ਦੀ ਨੇਕ ਸੋਚ ਹੈ, ਜਿਹੜੇ ਚਾਹੁੰਦੇ ਨੇ ਕਿ ਕੋਈ ਵੀ ਕਿਸੇ ਦੇ ਖਿਲਾਫ ਇਸ ਤਰ੍ਹਾਂ ਦੀ ਬਕਵਾਸ, ਕਿਸੇ ਦੀ ਸ਼ਾਨ ਦੇ ਖਿਲਾਫ, ਕਿਸੇ ਦੇ ਧਰਮ ਦੇ ਖਿਲਾਫ ਨਾ ਬੋਲੇ, ਉਹ ਸਾਰੇ ਹੀ ਇਸ ਐਪੀਸੋਡ ਤੋਂ ਬਾਅਦ ਖੁਸ਼ ਨੇ। ਇਸ ਕਰਕੇ ਵੱਧ ਤੋਂ ਵੱਧ ਉਹ ਕਮੈਂਟ ਵੀ ਪਾ ਰਹੇ ਨੇ। ਇੱਕ ਲੋਕ ਰਾਏ ਬਣ ਗਈ ਹੈ ਜਿਨ੍ਹਾਂ ਨੇ ਨੇਕੀ ਨੂੰ ਮਤਲਬ ਸਬਕ ਸਿਖਾਇਆ ਨਾ, ਅਸੀਂ ਸਬਕ ਸਿਖਾਉਣਾ ਕਹਿ ਸਕਦੇ ਹਾਂ। ਸਕੂਲ ਦੇ ਵਿੱਚ ਟੀਚਰ ਵੀ ਸਿਖਾਉਂਦੇ ਨੇ ਬੱਚਿਆਂ ਨੂੰ ਕੁੱਟ-ਕੱਟ ਕੇ ਸਬਕ, ਤੇ ਉਹ ਕੋਈ ਮਾੜੀ ਗੱਲ ਨਹੀਂ ਹੁੰਦੀ ਜੇ ਕਿਸੇ ਨੂੰ ਥੋੜ੍ਹੇ ਜਿਹੀ ਕੁੱਟ ਤੋਂ ਬਾਅਦ ਸਬਕ ਮਿਲ ਜਾਵੇ।
ਬਿਲਕੁਲ ਬਿਲਕੁਲ। ਹੁਣ ਆਪਣੇ ਅੱਜ ਸਰੋਤਿਆਂ ਨੂੰ ਆਪਾਂ ਹੋਰ ਉਹਨਾਂ ਦੀ ਜਨਰਲ ਨੌਲੇਜ ਵਾਧਾ ਕਰਾਂਗੇ। ਦੇਖੋ, ਸੋਸ਼ਲ ਮੀਡੀਆ ਦੇ ਵਿੱਚ ਪੰਜਾਬ ਵਿੱਚ ਵੀ ਬਹੁਤ ਸਾਰੇ ਚੈਨਲ ਨੇ, ਬਹੁਤ ਸਾਰੇ ਜਿਹੜੇ ਨਵੇਂ ਵਿਅਕਤੀ ਨੇ ਉਹ ਵੀ ਜਿਹੜਾ ਹੈਗਾ YouTube channel ਚਲਾ ਰਹੇ ਨੇ।
ਜੀ। ਜੀ।
ਤਾਂ ਇਸ ਐਪੀਸੋਡ ਦੇ ਨਾਲ ਚਲੋ ਹੋਇਆ ਜੋ ਵੀ ਕਾਰਾ ਹੋਇਆ, ਤਾਂ ਕਿਤੇ ਨਾ ਕਿਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ YouTube channel ਚਲਾ ਰਹੇ ਨੇ, ਵੀ ਉਹ ਚੈਨਲ ਦੇ ਵਿੱਚ ਜਿਹੜੀ ਆਜ਼ਾਦੀ ਹੈ ਨੂੰ ਜਿਹੜਾ ਮੁੱਖ ਧਿਆਨ ਹੈ ਇੱਥੇ ਰੱਖਦੇ ਹੋਏ ਉਹ ਕਿੱਦਾਂ ਦੇ ਤਰਕ ਲੈ ਕੇ ਆਉਣ?
ਹੂੰ। ਦੇਖੋ ਜੀ, ਗੱਲ ਇਹ ਹੈ ਕਿ ਮੈਂ ਜਿੰਨੇ ਵੀ YouTube ਦੇ ਉੱਤੇ ਬਲੌਗਰ ਨੇ ਜਾਂ ਯੂਟਿਊਬਰ ਨੇ ਜਿਹੜੇ ਆਪਣੇ ਚੈਨਲ ਚਲਾ ਰਹੇ ਨੇ, ਮੇਰਾ ਉਹਨਾਂ ਨੂੰ ਇਹੀ ਕਹਿਣਾ ਕਿ ਜਦੋਂ ਤੁਸੀਂ ਲਾਈਵ ਹੁੰਦੇ ਹੋ ਜਾਂ ਜਦੋਂ ਤੁਸੀਂ ਕੋਈ ਕਵਰੇਜ ਕਰਦੇ ਹੋ, ਜਦੋਂ ਤੁਸੀਂ ਕਿਸੇ ਘਟਨਾ ਦੀ ਰਿਪੋਰਟ ਕਰਦੇ ਹੋ, ਤਾਂ ਘੱਟੋ ਘੱਟ ਸ਼ਬਦਾਂ ਦੀ ਚੋਣ ਹੈ ਜਿਹੜੀ ਉਹ ਠੀਕ ਤਰੀਕੇ ਤੁਹਾਨੂੰ ਆਉਣੀ ਚਾਹੀਦੀ ਹੈ, ਕਿਉਂਕਿ ਜਿਹੜੀ ਪਬਲਿਕ ਹੈ ਨਾ, ਲੋਕ ਤੁਹਾਡੇ ਬੋਲਣ ਦੀ ਆਜ਼ਾਦੀ ਦਾ ਸਤਿਕਾਰ ਕਰਦੇ ਨੇ, ਪਰ ਤੁਹਾਡੇ ਭੌਂਕਣ ਦੀ ਆਜ਼ਾਦੀ ਦਾ ਸਤਿਕਾਰ ਬਿਲਕੁਲ ਨਹੀਂ ਕਰਦੇ।
ਬਿਲਕੁਲ ਸੀ। ਇਹ ਸਨ ਜੀ ਪ੍ਰਵੀਨ ਕੋਮਲ ਜੀ। ਕਿਉਂਕਿ ਪ੍ਰੈਸ ਦੀ ਆਜ਼ਾਦੀ ਦੀ ਗੱਲ ਕਰਾਂ ਤਾਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਅਸੀਂ ਆਪਣੀ ਗੱਲ ਨੂੰ ਬੰਦ ਕਰਾਂਗੇ। ਜਿੱਦਾਂ ਕਿ ਇੱਕ ਕੋਈ ਕੇਸ ਕਿਸੇ ਵਿਅਕਤੀ ਦਾ ਹਾਈ ਕੋਰਟ ਦੇ ਵਿੱਚ ਕਿਸੇ ਅਦਾਲਤ ਵਿੱਚ ਚੱਲ ਰਿਹਾ, ਤਾਂ ਪੱਤਰਕਾਰ ਨੂੰ ਖਬਰ ਲਾਉਣ ਦੇ ਲਈ ਉਸ ਬੜੇ ਧਿਆਨ ਦੇ ਨਾਲ ਇੰਨੀ ਜਿਹੜੀ ਟੈਕਨੀਕਲ ਭਾਸ਼ਾ ਵਰਤਣੀ ਪੈਂਦੀ ਹੈ ਵੀ ਕਈ ਵਾਰੀ ਜੱਜ ਵੀ ਇਸ ਚੀਜ਼ ਨੂੰ ਵੇਖਦੇ ਨੇ ਵੀ ਸ਼ਾਇਦ ਵੀ ਪੱਤਰਕਾਰ ਦੀ ਲਾਈ ਹੋਈ ਖਬਰ ਦਾ ਕੋਈ ਸ਼ਬਦ ਇਸ ਕੇਸ ਨੂੰ ਪ੍ਰਭਾਵਿਤ ਨਹੀਂ ਕਰ ਰਿਹਾ।
ਹੂੰ।
ਤਾਂ ਮੈਨੂੰ ਲੱਗਦਾ ਸ਼ਾਇਦ ਨੇਕੀ ਬੇਧਿਆਨਾ ਹੀ ਸੀ ਤੇ ਉਹਦੇ ਨਾਲ ਇਹ ਭਾਣਾ ਵਾਪਰ ਗਿਆ। ਬਾਕੀ ਅਸੀਂ ਆਪਣੇ ਸਰੋਤਿਆਂ ਤੋਂ ਅਸੀਂ ਰਾਏ ਵੀ ਲਵਾਂਗੇ ਜ਼ਰੂਰ ਸਾਨੂੰ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਬੇਧਿਆਨਾ ਨਹੀਂ ਸੀ ਇਹ, ਉਹਦੀ ਤਕਰੀਬਨ ਜੇ ਇਤਿਹਾਸ ਵੇਖਿਆ ਜਾਵੇ, ਇਹ ਉਹਦਾ ਇਤਿਹਾਸ ਹੈ ਕਿ ਸਾਲ ਬਾਅਦ ਉਹਦੇ ਕੁੱਟ ਖਾਣ ਦਾ ਜਿਹੜਾ ਲਾਇਸੈਂਸ ਹੈ ਰਿਨਿਊ ਹੋਣਾ ਹੁੰਦਾ, ਤੇ ਹੁਣ ਵੀ ਰਿਨਿਊ ਹੋ ਗਿਆ।
ਬਿਲਕੁਲ ਜੀ, ਅਸੀਂ ਸਾਰੇ ਹੀ ਆਪਣੇ ਸਰੋਤਿਆਂ ਨੂੰ ਫਿਰ ਲਾਸਟ ਆਪਣਾ ਅਲਵਿਦਾ ਕਰਨੇ ਆ। ਜੇਕਰ ਸਾਡਾ ਐਪੀਸੋਡ ਲੱਗੇ ਤਾਂ ਜ਼ਰੂਰ ਕਮੈਂਟਸ ਵੀ ਦਿਓ ਤੇ ਨਾਲੇ ਸਬਸਕ੍ਰਾਈਬਸ ਵੀ ਕਰੋ। ਧੰਨਵਾਦ।
Online Tiger.
ਦੇਸ਼ ਦੁਨੀਆ ਦੇ ਰਾਜਨੀਤਿਕ, ਸਮਾਜਿਕ ਤੇ ਮਨੋਰੰਜਨ ਜਗਤ ਦੇ ਨਾਲ ਜੁੜਨ ਲਈ ਸਾਡੇ ਚੈਨਲ Gal Punjab Di TV ਨੂੰ ਸਬਸਕ੍ਰਾਈਬ ਕਰੋ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨਸ ਪਾਉਣ ਲਈ ਬੈਲ ਆਈਕਨ ਪ੍ਰੈਸ ਕਰੋ।